ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਭ ਜੀ ਨੂੰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਇਹ ਉਹ ਸਮਾਂ ਸੀਗਾ ਜਦੋਂ ਗੁਰੂ ਜੀ ਨੇ ਕਿਲ੍ਹਾ ਛੱਡਿਆ ਤੇ ਸਰਸਾ ਨਦੀ ਪਾਰ ਕਰਨੀ ਸੀ। ਸਰਸਾ ਨਦੀ ਪਾਰ ਕਰਨ ਸਮੇਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ ਔਰ ਨਦੀ ਵੀ ਚੜ੍ਹੀ ਹੋਈ ਸੀ। ਸਰਸਾ ਨਦੀ ਪਾਰ ਕਰਨ ਲੱਗਿਆਂ ਗੁਰੂ ਜੀ ਦਾ ਸਾਰਾ ਹੀ ਪਰਿਵਾਰ ਵਿਛੜ ਗਿਆ। ਬਹੁਤ ਸਾਰੀ ਧਨ ਦੌਲਤ ਗੁਰੂ ਜੀ ਦੀ ਪਾਣੀ ਵਿੱਚ ਵਹਿ ਗਈ। ਚੰਗਾ ਅੱਛਾ ਸਾਹਿਤ ਸਾਰਾ ਵਹਿ ਗਿਆ। ਗੁਰੂ ਜੀ ਦੇ ਘੋੜੇ, ਗੁਰੂ ਜੀ ਦੇ ਸਿੱਖ ਬਹੁਤ ਸਾਰੇ ਵਹਿ ਗਏ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਨੌਕਰ ਦੇ ਨਾਲ ਅਲੱਗ ਦਿਸ਼ਾ ਵਿੱਚ ਨਿਕਲ ਗਏ। ਗੁਰੂ ਜੀ ਦੇ ਨਾਲ ਉਹਨਾਂ ਦੇ ਬੜੇ ਸਾਹਿਬਜ਼ਾਦੇ ਔਰ ਗੁਰੂ ਜੀ ਕੇ ਮਹਿਲ ਦਿੱਲੀ ਵੱਲ ਚੱਲ ਪਏ। ਇਸ ਤਰ੍ਹਾਂ ਸਾਰੇ ਪਰਿਵਾਰ ਦਾ ਵਿਛੋੜਾ ਹੋ ਗਿਆ। ਮਾਤਾ ਗੁਜਰੀ ਜੀ ਬੱਚਿਆਂ ਦੇ ਨਾਲ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੂੰ ਮਲਾਹ ਮਿਲਿਆ। ਉਸਨੇ ਆਪਣੇ ਘਰ ਉਹਨਾਂ ਨੂੰ, ਗੁਰੂ ਜੀ ਨੂੰ ਆਪਣੀ ਝੌਂਪੜੀ ਵਿੱਚ ਮਾਤਾ ਗੁਜਰੀ ਜੀ ਤੇ ਉਹਨਾਂ ਛੋਟੇ ਬੱਚਿਆਂ ਨੂੰ ਠਹਿਰਾਇਆ। ਰਾਤ ਉੱਥੇ ਗੁਜ਼ਾਰੀ ਤਾਂ ਸਵੇਰੇ ਹੋਣ 'ਤੇ ਜਦੋਂ ਚੱਲਣ ਲੱਗੇ ਤਾਂ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ। ਉਹਨੇ ਗੁਰੂ ਜੀ ਨੂੰ, ਮਾਤਾ ਗੁਜਰੀ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਕਿਹਾ, ਤੁਸੀਂ ਮੇਰੇ ਘਰ ਚਲੋ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਮਾਤਾ ਗੁਜਰੀ ਜੀ ਨੇ ਕਿਹਾ, ਚਲੋ, ਬੱਚੇ ਕਾਫੀ ਦਿਨਾਂ ਤੋਂ ਭੁੱਖੇ ਹਨ। ਤਾਂ ਮਾਤਾ ਜੀ ਦੇ ਨਾਲ ਛੋਟੇ ਬੱਚੇ ਉਹਦੇ ਨਾਲ ਬੈਠ ਕੇ ਚਲੇ ਗਏ। ਰਥ ਗੱਡੇ 'ਤੇ ਬੈਠ ਕੇ ਉਹਦੇ ਘਰ ਚਲੇ ਗਏ। ਜਦੋਂ ਘਰ ਗਏ ਤਾਂ ਮਾਤਾ ਗੁਜਰੀ ਨੇ ਪੈਸੇ ਦਿੱਤੇ ਕਿ ਗੰਗੂ, ਤੂੰ ਇਹ ਪੈਸੇ ਲੈ ਅਤੇ ਬੱਚਿਆਂ ਦੇ ਲਈ ਭੋਜਨ ਦਾ ਇੰਤਜ਼ਾਮ ਕਰ ਦੇ, ਬੱਚੇ ਕਾਫੀ ਦਿਨਾਂ ਤੋਂ ਭੁੱਖੇ ਹਨ। ਉਹਨੇ ਨਾਂਹ ਨੁੱਕਰ ਕਰਦਿਆਂ ਪੈਸੇ ਪਕੜੇ ਔਰ ਬੱਚਿਆਂ ਦੇ ਲਈ ਪ੍ਰਸ਼ਾਦਾ ਤਿਆਰ ਕੀਤਾ। ਮਾਤਾ ਗੁਜਰੀ ਨੇ ਔਰ ਬੱਚਿਆਂ ਨੇ ਪ੍ਰਸ਼ਾਦਾ ਖਾਧਾ। ਮਾਤਾ ਗੁਜਰੀ ਦੇ ਅੰਦਰ ਤਾਂ ਜਾ ਹੀ ਨਹੀਂ ਸੀ ਰਹੀ, ਕਿਉਂਕਿ ਉਹਨਾਂ ਦਾ ਤਾਂ ਸਾਰਾ ਪਰਿਵਾਰ ਹੀ ਵਿਛੜ ਗਿਆ ਸੀ। ਉਹਨਾਂ ਨੂੰ ਤਾਂ ਨੀਂਦ ਹੁਣ ਆ ਹੀ ਨਹੀਂ ਸੀ ਰਹੀ। ਸਾਰੀ ਰਾਤ ਉਹ ਜਾਗਦੇ ਰਹੇ। ਇੰਨੇ ਚਿਰ ਉਹਨਾਂ ਨੇ ਦੇਖਿਆ ਕਿ ਗੰਗੂ ਨੇ ਉਹਨਾਂ ਦੀ ਜੋ ਮੋਹਰਾਂ ਵਾਲੀ ਥੈਲੀ ਸੀ, ਚੁਰਾ ਲਈ। ਮਾਤਾ ਜੀ ਨੇ ਸਾਰਾ ਦੇਖਿਆ, ਲੇਕਿਨ ਚੁੱਪ ਰਹੇ। ਉਹਨਾਂ ਨੇ ਕਿਹਾ, ਸਾਡਾ ਸਮਾਂ ਖਰਾਬ ਹੈ। ਤਾਂ ਜਦੋਂ ਸਵੇਰੇ ਉੱਠੇ ਤਾਂ ਉਹਨਾਂ ਨੇ ਕਿਹਾ ਕਿ ਗੰਗੂ, ਸਾਡੇ ਇੱਥੇ ਥੈਲੀ ਪਈ ਸੀ। ਤਾਂ ਗੰਗੂ ਉੱਚੀ ਉੱਚੀ ਬੋਲਣ ਲੱਗ ਪਿਆ, ਤੁਸੀਂ ਮੈਨੂੰ ਚੋਰ ਆਖਦੇ ਹੋ, ਮੈਂ ਤੁਹਾਡੀ ਸੇਵਾ ਕੀਤੀ, ਤੁਸੀਂ ਮੇਰੀ ਸੇਵਾ ਦਾ ਇਹ ਬਦਲਾ ਦੇ ਰਹੇ ਹੋ, ਮੈਂ ਤਾਂ ਤੁਹਾਨੂੰ ਪਕੜਵਾ ਦੇਵਾਂਗਾ।
ਤੁਹਾਡੇ 'ਤੇ ਤਾਂ ਇਨਾਮ ਰੱਖਿਆ ਹੋਇਆ ਹੈ। ਮਾਤਾ ਜੀ ਨੇ ਬਹੁਤ ਉਹਨੂੰ ਸਮਝਾਇਆ ਕਿ ਅਸੀਂ ਤੇਰਾ ਸਾਰਾ ਤੈਨੂੰ ਪੈਸੇ ਮੈਂ ਦਿਲਾ ਦਾਂਗੀ ਜਦੋਂ ਗੁਰੂ ਜੀ ਮੈਨੂੰ ਮਿਲਣਗੇ ਤਾਂ, ਲੇਕਿਨ ਤੂੰ ਚੁੱਪ ਰਹਿ। ਲੇਕਿਨ ਉਹ ਨਾ ਮੰਨਿਆ। ਉਹ ਮੋਰਿੰਡੇ ਗਿਆ ਅਤੇ ਉੱਥੇ ਜਾ ਕੇ ਉਹਨੇ ਸਾਰੀ ਗੱਲ ਦੱਸੀ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਮੇਰੇ ਘਰ ਠਹਿਰੇ ਹੋਏ ਹਨ, ਸੋ ਚੱਲ ਕੇ ਫੜ ਲਓ। ਸੁਣਦੇ ਸਾਰ ਹੀ ਉਹ ਤੁਰ ਪਏ ਅਤੇ ਗੰਗੇ ਦੇ ਘਰ ਆ ਗਏ ਅਤੇ ਮਾਤਾ ਜੀ ਨੂੰ ਆਖਿਆ, ਇਹਨਾਂ ਬੱਚਿਆਂ ਨੂੰ ਬਾਹਰ ਲਿਆਓ। ਬਥੇਰਾ ਹੇਰ ਫੇਰ ਮਾਤਾ ਜੀ ਨੇ ਕੀਤਾ, ਪਰ ਕੌਣ ਸੁਣਦਾ ਸੀ। ਉਸੇ ਵੇਲੇ ਰੱਥ ਵਿੱਚ ਬਿਠਾ ਕੇ ਸਰਹੰਦ ਪਹੁੰਚਾਏ ਗਏ ਅਤੇ ਪਿੱਛੇ ਸ਼ੱਕ ਵਿੱਚ ਕਿ ਇਹਨਾਂ ਦਾ ਪਦਾਰਥ ਇਸ ਦੇ ਘਰ ਵਿੱਚ ਹੈ, ਗੰਗੂ ਨੂੰ ਜਾਨੋਂ ਮਾਰ ਕੇ ਸਾਰਾ ਘਰ ਪਠਾਣਾਂ ਨੇ ਲੁੱਟ ਲਿਆ। ਜਦ ਸਰਹੰਦ ਪੁੱਜੇ ਤਾਂ ਵਜ਼ੀਰ ਖਾਨ ਨੂੰ ਖਬਰ ਹੋਈ ਤਾਂ ਰਾਤ ਹੋਣ ਕਰਕੇ ਹੁਕਮ ਦਿੱਤਾ, ਵੱਡੇ ਬੁਰਜ ਵਿੱਚ ਕੈਦ ਰੱਖੋ, ਸਵੇਰੇ ਪੇਸ਼ ਕਰਨੇ। ਪੋਹ ਦਾ ਮਹੀਨਾ, ਕਹਿਰ ਦੀ ਸਰਦੀ ਔਰ ਰੇਸ਼ਮੀ ਸੇਜਾਂ ਉੱਤੇ ਸੌਣ ਵਾਲੇ ਖਾਲਸਾ ਕੌਮ ਦੇ ਸਰਤਾਜ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦੇ ਭੁੰਜੇ ਹੀ ਸੌਂ ਗਏ ਅਤੇ ਪਾਪਾਂ ਭਰੀ ਰਾਤ ਦੇ ਸਾਹਸ ਗਿਣ ਗਿਣ ਕੇ ਮਾਤਾ ਜੀ ਨੇ ਕੱਟੀ ਅਤੇ ਦਿਨ ਚੜ੍ਹਿਆ ਤਾਂ ਵਜੀਦਾ ਕਚਹਿਰੀ ਲਾ ਕੇ ਬੈਠਾ ਅਤੇ ਇੱਕ ਪਠਾਨ ਨੂੰ ਹੁਕਮ ਕੀਤਾ ਕਿ ਜਾ ਕੇ ਗੁਰੂ ਜੀ ਦੇ ਬੱਚੇ ਲਿਆ। ਤਾਂ ਉਹ ਬੁਰਜ ਅੱਗੇ ਆਣ ਕੇ ਬੋਲੇ, ਮਾਤਾ ਜੀ, ਇਹ ਬੱਚੇ ਮੇਰੇ ਨਾਲ ਤੋਰ ਦਿਓ। ਮਾਤਾ ਜੀ ਨੂੰ ਬੜੀ ਚਿੰਤਾ ਹੋਈ ਕਿ ਇਹਨਾਂ ਮਾਸੂਮਾਂ ਨੂੰ ਕੀ ਕਰਨਗੇ, ਲੇਕਿਨ ਫਿਰ ਵੀ ਮਾਤਾ ਜੀ ਨੇ ਬੱਚੇ ਉਹਨਾਂ ਨਾਲ ਭੇਜ ਦਿੱਤੇ। ਜਦੋਂ ਬੱਚੇ ਕਚਹਿਰੀ ਪਹੁੰਚੇ ਤਾਂ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਜਿਸ ਨੂੰ ਸੁਣਦੇ ਸਾਰ ਕਚਹਿਰੀ ਹੈਰਾਨ ਹੋ ਗਈ। ਦੁਸ਼ਟ ਸੁੱਚਾ ਨੰਦ ਨੇ ਆਖਿਆ, ਬੱਚਿਓ, ਤੁਸੀਂ ਖਾਨ ਜੀ ਦਾ ਕਹਿਣਾ ਮੰਨ ਲਓ, ਤੁਸੀਂ ਮੁਸਲਮਾਨ ਬਣ ਜਾਓ, ਤੁਹਾਨੂੰ ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ। ਲੇਕਿਨ ਬੱਚੇ ਅਡੋਲ ਸਨ। ਉਹ ਕਹਿੰਦੇ, ਸਾਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ, ਅਸੀਂ ਆਪਣਾ ਧਰਮ ਨਹੀਂ ਛੱਡਾਂਗੇ। ਉਹਨਾਂ ਨੇ ਕਾਜ਼ੀ ਨੂੰ ਬੁਲਾਇਆ ਗਿਆ। ਕਾਜ਼ੀ ਨੇ ਫਤਵਾ ਦਿੱਤਾ ਕਿ ਬੱਚਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਜਾਏ। ਵਜ਼ੀਰ ਖਾਨ ਨੇ ਸੁੱਚਾ ਨੰਦ ਪਿੱਛੇ ਲੱਗ ਕੇ ਬੱਚਿਆਂ ਨੂੰ ਕਿਲ੍ਹੇ ਦੀ ਕੰਧ ਵਿੱਚ ਚਿਣਵਾਉਣ ਦਾ ਹੁਕਮ ਦੇ ਦਿੱਤਾ। ਇੱਧਰ ਜੋ ਨੌਕਰ ਅਨੰਦਪੁਰ ਸਾਹਿਬ ਜੀ ਤੋਂ ਮਾਤਾ ਜੀ ਨੇ ਨਾਲ ਆਇਆ ਸੀ, ਸਰਹੰਦ ਪੁੱਜਣ ਤੋਂ ਪਹਿਲਾਂ ਮਾਤਾ ਜੀ ਨੇ ਭੇਜਿਆ ਸੀ ਕਿਤੋਂ ਗੁਰੂ ਸਾਹਿਬ ਦਾ ਪਤਾ ਕੱਢ ਕੇ ਲਿਆਵੇ। ਮਾਤਾ ਜੀ ਆਪ ਪਾਸ ਪੁੱਜਾ, ਕਹਿਣ ਲੱਗਾ, ਮਾਤਾ ਜੀ, ਕਿਤੇ ਵੀ ਪਤਾ ਨਹੀਂ ਲੱਗਾ। ਤਾਂ ਮਾਤਾ ਜੀ ਨੇ ਆਖਿਆ, ਜਾ ਕਚਹਿਰੀ ਵੱਲ ਬੱਚੇ ਗਏ ਹਨ, ਉਹਨਾਂ ਦੀ ਖਬਰ ਲੈ। ਤਾਂ ਉਹ ਛੇਤੀ ਨਾਲ ਕਚਹਿਰੀ ਵੱਲ ਗਿਆ ਤਾਂ ਪਤਾ ਲੱਗਿਆ ਕਿ ਦੋਵੇਂ ਸਾਹਿਬਜ਼ਾਦੇ ਕੰਧਾਂ ਵਿੱਚ ਚਿਣੇ ਗਏ ਹਨ। ਉਸਦੇ ਅੱਖਾਂ ਅੱਗੇ ਹਨੇਰੀ ਆ ਗਈ ਅਤੇ ਸੋਚਣ ਲੱਗਾ, ਹੁਣ ਮਾਤਾ ਜੀ ਨੂੰ ਮੈਂ ਕੀ ਆਖਾਂਗਾ। ਉਹ ਸੱਲ ਨਾ ਸਹਾਰ ਸਕਿਆ ਅਤੇ ਫਤਿਹ ਸਿੰਘ ਜੀ ਦੇ ਕਮਰ ਨਾਲੋਂ ਕਟਾਰ ਖੋਲ੍ਹ ਕੇ ਆਪਣੇ ਢਿੱਡ ਵਿੱਚ ਮਾਰ ਲਈ ਅਤੇ ਉਹਨਾਂ ਦੇ ਪਾਸ ਡਿੱਗ ਕੇ ਗੁਰਪੁਰੀ ਨੂੰ ਸਿਧਾਰ ਗਿਆ।
ਉਦੋਂ ਟੋਡਰਮੱਲ ਜੀ ਨੇ ਸੋਚਿਆ ਸੀ ਕਿ ਮੈਂ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਪੈਸੇ ਦੇ ਕੇ ਛੁਡਾ ਲਵਾਂਗਾ, ਲੇਕਿਨ ਜਦੋਂ ਸਰਹੰਦ ਪੁੱਜਿਆ ਤਾਂ ਭਾਣਾ ਵਰਤ ਚੁੱਕਿਆ ਸੀ, ਜਿਸ ਕਰਕੇ ਮਾਤਾ ਜੀ ਅਤੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪਰ ਧਰਮ ਨੂੰ ਲੀਕ ਨਹੀਂ ਲੱਗਣ ਦਿੱਤੀ। ਚਮਕੌਰ ਦੇ ਯੁੱਧ ਵਿੱਚ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਸਣੇ ਸ਼ਹੀਦ ਹੋ ਗਏ ਹਨ। ਇਹ ਸਾਰੀ ਗੱਲ ਸੁਣ ਕੇ ਮਾਤਾ ਜੀ ਨੇ ਅਕਾਲ ਪੁਰਖ ਅੱਗੇ ਸ਼ੁਕਰ ਕੀਤਾ ਕਿ ਅੱਜ ਮੈਂ ਸੁਪੱਤੀ ਹੋਈ ਹਾਂ, ਜਿਸ ਦਾ ਸਾਰਾ ਹੀ ਪਰਿਵਾਰ ਦੇਸ਼ ਰੱਖਿਆ ਵਾਸਤੇ ਬਲੀਦਾਨ ਹੋ ਚੁੱਕਾ ਹੈ, ਅਤੇ ਨਾਲ ਹੀ ਜਾਚਨਾ ਕੀਤੀ ਕਿ ਮੈਨੂੰ ਵੀ ਪਰਿਵਾਰ ਦੇ ਨਾਲ ਹੀ ਸੱਦ ਲਿਆ ਜਾਵੇ। ਗੁਰੂ ਜੀ ਨੇ ਵਾਹਿਗੁਰੂ ਜੀ ਮਾਤਾ ਗੁਜਰੀ ਜੀ ਨੇ ਵਾਹਿਗੁਰੂ ਜੀ ਦਾ ਨਾਮ ਲਿਆ ਅਤੇ ਪ੍ਰਾਣ ਤਿਆਗ ਦਿੱਤੇ। ਟੋਡਰਮੱਲ ਨੇ ਥਾਂ ਲੈਣ ਲਈ ਸੋਨੇ ਦੀ ਸਿੱਕਿਆਂ ਨੂੰ ਦੇ ਨਾਲ ਰੱਖ ਕੇ ਉਹ ਜਮ੍ਹਾਂ ਜ਼ਮੀਨ ਖਰੀਦੀ ਅਤੇ ਉੱਥੇ ਬੱਚਿਆਂ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ, ਜਿੱਥੇ ਹੁਣ ਅੱਜ ਕੱਲ੍ਹ ਜੋਤੀ ਸਰੂਪ ਗੁਰਦੁਆਰਾ ਸਜ ਰਿਹਾ ਹੈ। ਹਾਂਜੀ, ਮੇਰੀ ਅੱਜ ਦੀ ਸਾਖੀ ਸੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਵੇਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਵੀ ਦਬਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।